ਹੋ ਜੀ ਮਰ ਜੇ ਜ਼ਮੀਰ ਜਦੋਂ ਮਰ ਜਾਂਦਾ ਬੰਦਾ ਜੀ, ਮਰੀਆਂ ਜ਼ਮੀਰਾਂ ਵਾਲਾ ਆਜੋ ਦੱਸਾਂ ਧੰਦਾ ਜੀ। ਬਲੈਕੀਆ ਜੋ ਨਸ਼ੇ ਵੇਚੇ ਮਰ ਗਈ ਜ਼ਮੀਰ ਜੀ, ਬਾਣਾ ਪਾ ਪਖੰਡ ਕਰੇ ਸਾਧ ਕੋਈ ਫਕੀਰ ਜੀ। ਨੇਤਾ ਝੂਠੀ ਲੋਕਾਂ ਵਾਲੀ ਕਰੇ ਅਗਵਾਈ ਜੀ, ਇਕੱਠੀ ਕਰੇ ਸੌਂਹਾਂ ਖਾ ਹਰਾਮ ਦੀ ਕਮਾਈ ਜੀ। ਓਏ ਔਰਤ ਦੀ ਖੱਟੀ ਖਾਵੇ ਜਿਹੜਾ ਕੋਈ ਬੰਦਾ ਜੀ, ਬੱਚਿਆਂ ਦੇ ਮੂਹਰੇ ਜੋ ਚਲਾਵੇ ਘਰੇ ਧੰਦਾ ਜੀ। ਹਾਂ ਪਿੰਡ ਦੀ ਗ੍ਰਾਂਟ ਖਾਵੇ ਸੈਕਟਰੀ ਤੇ ਪੰਚ ਬਈ, ਗਰੀਬ ਵਾਲਾ ਹੱਕ ਖਾਵੇ ਬਣ ਸਰਪੰਚ ਬਈ। ਉਹ ਧਰਮਾਂ ਦਾ ਮੋਢੀ ਬਣ ਕਰਦਾ ਗਦਾਰੀ ਬਈ, ਆਪਣੇ ਹੀ ਧਰਮਾਂ 'ਚ ਕਰੇ ਹੁਸ਼ਿਆਰੀ ਬਈ। ਹੋ ਗੁਰੂ ਘਰ ਮੰਦਰਾਂ ਨੂੰ ਲੁੱਟ ਜਿਹੜਾ ਖਾਵੇ ਜੀ, ਲੋਕਾਂ ਵਿੱਚ ਬੜਾ ਉਹ ਗਿਆਨੀਆਂ ਖਵਾਵੇ ਜੀ। ਹੋ ਬੁੱਢੇ ਮਾਪਿਆਂ ਨੂੰ ਜਿਹੜਾ ਕੱਢੇ ਘਰੋਂ ਬਾਹਰ ਜੀ, ਧਰਮ ਅਸਥਾਨਾਂ ਤੇ ਕਹਾਵੇ ਸੇਵਾਦਾਰ ਜੀ। ਹੋਏ ਨੂੰਹ ਨਾਲ ਮਾੜਾ ਹੋਵੇ ਐਸਾ ਉਹ ਸਹੁਰਾ ਜੀ, ਗੱਲਾਂ ਇਹ ਸੱਚੀਆਂ ਤੇ ਸੱਚ ਹੁੰਦਾ ਕੌੜਾ ਜੀ। ਹੋ ਦਾਜ ਪਿੱਛੇ ਨੂੰਹ ਮਾਰੇ ਐਸਾ ਬੰਦਾ ਪਾਪੀ ਜੀ, ਮੱਲ੍ਹੀ ਸ਼ਮਸ਼ੇਰ ਫੂਲ ਸੱਚੀ ਗੱਲ ਆਖੀ ਜੀ। ਮੱਲ੍ਹੀ ਸ਼ਮਸ਼ੇਰ ਫੂਲ ਸੱਚੀ ਗੱਲ ਆਖੀ ਜੀ।